ਕਤੋਂ ਤੋਂ ਆ ਰਹੇ ਹੋ ਸਰ ਮੰਦਰ ਮੈਂ ਹੋ ਗਏ ਜੀ 2 ਸਾਲ ਹੋ ਗਏ ਮਨ ਨੂੰ ਸ਼ਾਂਤੀ ਵੀ ਸਭ ਕੁਝ ਵੀ ਇੱਥੇ ਜਿਹੜਾ ਵੀ ਆਇਆ ਝੋਲੀਆਂ ਭਰ ਕੇ ਹੀ ਆਇਆ ਹੈ ਖਾਲੀ ਹੱਥ ਕੋਈ ਨਹੀਂ ਗਿਆ ਹੈ 12 ਸਾਲ ਹੋ ਗਏ ਜੀ ਮੰਦਿਰ ਮੇ ਆਤੇ ਹੋਏ ਬੜੀ ਆਸਥਾ ਹੈ ਮੰਦਿਰ ਕੀ ਬਹੁਤ ਮਾਨਤਾ ਹੈ ਔਰ ਹਰ ਕੰਮ ਮੇ ਪੂਰੇ ਹੋਏ ਸਿੱਧੂ ਹੋਏ ਕੰਮ ਬਹੁਤ ਤਬਦੀਲੀਆਂ ਇਹ ਬਹੁਤ ਸਟਰਗਲ ਕਰ ਰਹੇ تھے ਸਟਰਗਲ ਸੇ ਬਾਹਰ ਕਾਲਾ ਜੀ ਬਾਲਾ ਜੀ ਨੇ જયਸ਼੍ਰੀ ਬਾਲਾ ਜੀ ਅੱਜ ਮੌਜੂਦ ਆ ਲੁਧਿਆਣਾ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਬਾਲਾ ਜੀ ਦਾ ਮੰਦਿਰ ਸਜੋਬਿਤ ਹੈ ਲੁਧਿਆਣੇ ਆਤਮ ਨਗਰ ਦੇ ਵਿੱਚ ਬਾਲਾ ਜੀ ਦੇ ਮੰਦਿਰ ਦੇ ਅੱਜ ਮੌਜੂਦ ਹਨ ਲੁਧਿਆਣੇ ਵੀ ਖੇ ਜੇ ਅਸੀਂ ਇੱਥੇ ਨਤਮਸਤਕ ਹੋਣ ਲਈ ਆਇਆ ਲੱਖਾਂ ਲੋਕਾਂ ਦੀ ਇੱਥੇ ਸ਼ਰਧਾ ਨਾਲ ਜੁੜੀ ਹੋਈ ਇਹ ਜੋ ਜਗ੍ਹਾ ਹੈ ਆਸਥਾ ਦਾ ਕੇਂਦਰ ਹੈ ਸੰਕਟ ਮੋਚਨ ਸ੍ਰੀ ਬਾਲਾ ਜੀ ਦਾ ਮੰਦਿਰ ਉੱਥੇ ਆਏ ਤੁਹਾਨੂੰ ਦਰਸ਼ਨ ਕਰਾਣੇ ਆ ਵੀ ਲੱਖਾਂ ਲੋਕਾਂ ਦੀ ਇੱਥੇ ਜੋ ਮਨੋ ਕਾਮਨਾ ਨੇ ਪੂਰੀਆਂ ਹੋਈਆਂ ਨੇ ਲੱਖਾਂ ਲੋਕਾਂ ਦੀ ਆਸਥਾ ਦਾ ਕੇਂਦਰ ਇਹ ਮੰਦਰ ਬਣ ਚੁੱਕਿਆ ਔਰ ਹਰ ਮੰਗਲਵਾਰ ਨੂੰ ਇੱਥੇ ਹਰ ਵਾਰ ਦੀ ਤਰ੍ਹਾਂ ਹਜ਼ਾਰਾਂ ਲੋਕ ਨਤਮਸਤਕ ਹੋਣ ਲਈ ਆਉਂਦੇ ਨੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਉਂਦੇ ਨੇ ਆਓ ਤੁਹਾਨੂੰ ਦਿਖਾਣੇ ਆ ਮੰਦਰ ਦੀਆਂ ਕੁਝ ਝਲਕੀਆਂ ਕਦੋਂ ਤੋਂ ਆ ਰਹੇ ਹੋ ਸਰ ਮੰਦਰ ਮੈਂ ਹੋ ਗਿਆ ਜੀ 2 ਸਾਲ ਹੋ ਗਏ ਕੀ ਕੀ ਲੱਗਦਾ ਅੱਛਾ ਲੱਗਦਾ ਮਨ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਹਾਂਜੀ ਹਾਂਜੀ ਬਹੁਤ ਮਨ ਨੂੰ ਸ਼ਾਂਤੀ ਵੀ ਸਭ ਕੁਝ ਵੀ ਇੱਥੇ ਜਿਹੜਾ ਵੀ ਆਇਆ ਝੋਲੀਆਂ ਭਰ ਕੇ ਹੀ ਆਇਆ ਹੈ ਖਾਲੀ ਹੱਥ ਕੋਈ ਨਹੀਂ ਗਿਆ ਮਨੋਗਾਵਨਾ ਮੰਨੀ ਹੋ ਜਿਹੜੀ ਬਾਬਾ ਜੀ ਨੇ ਪੂਰੀ ਕੀਤੀ ਹੋ ਹਾਂਜੀ ਹਾਂਜੀ ਹੋਈ ਵੀ ਆ ਪੂਰੀ ਵੀ ਹੋਈ ਆ ਅਗੋ ਕਰ ਵੀ ਦੇ ਨੇ ਤੁਸੀਂ ਅੰਕਲ ਕਦੋਂ ਦੇ ਆ ਬਖਸ਼ੀਸ਼ ਵੀ ਬਹੁਤ ਹੈ ਜੀ ਜੋ ਆਇਆ ਉਹ ਖਾਲੀ ਨਹੀਂ ਗਿਆ ਜੀ ਇਸ ਦਰਤ ਮੈਂ ਬਹੁਤ ਮਨ ਨੂੰ ਸ਼ਾਂਤੀ ਵੀ ਤੁਸੀਂ ਕਦੋਂ ਆ ਰਹੇ ਅੰਕਲ ਮੈਂ ਤਾਂ 1997 ਤੋਂ ਆ ਰਿਹਾ ਇੱਥੇ ਲਗਾ 92 ਦੀ ਸ਼ੈ ਸਥਾਪਨਾ ਅਪਰੋਕਸੀਮੇਟਲੀ ਮੈਨੂੰ ਯਾਦ ਹੈ ਜਿੱਤੋਂ ਤੱਕ ਬਾਕੀ ਵਿੱਚੋਂ ਮੈਂ ਬ੍ਰੇਕਡਾਊਨ ਕਰ ਗਿਆ ਸੀ ਕਦੀ ਕਦੀ ਆਂਦਾ ਸੀ ਹੁਣ ਮੈਂ ਰੈਗੂਲਰ ਆ ਰਿਹਾ ਦੋ ਤਿੰਨ ਚਾਰ ਸਾਲਾਂ ਤੋਂ ਇਹ ਬਹੁਤ ਅੱਛਾ ਹੈ ਬਹੁਤ ਵਧੀਆ ਮੰਦਿਰ ਹੈ ਪਰ ਬੰਦੇ ਦੀ ਮਨੋ ਕਾਮਨਾ ਪੂਰੀ ਹੁੰਦੀ ਹੈ ਜੋ ਚਾਹ ਉਹ ਮਿਲਦਾ ਹੈ ਬੰਦੇ ਦਾ ਵਿਸ਼ਵਾਸ ਹੋਣਾ ਚਾਹੀਦਾ ਕਿ ਉਸ ਦਾ ਬਹੁਤ ਪੁਰਾਣੇ ਇਸ ਜਗ੍ਹਾ ਨਾਲ ਜੁੜੇ ਹੋਏ ਮੈਂ ਤਾਂ ਮਾਤਾ ਜੀ ਦੇ ਮੈਂ ਦਰਸ਼ਨ ਕੀਤੇ ਜਿਹੜੇ ਮਾਤਾ ਜੀ ਇੱਥੇ ਹੁੰਦੇ ਸੀਗੇ ਜਦੋਂ ਮੈਂ ਆਂਦਾ ਸੀ ਉਸ ਟਾਈਮ ਇੱਥੇ ਪੋੜੀਆਂ ਤੱਕ ਬੰਦੇ ਹੁੰਦੇ ਸੀ ਬਸ ਹੁਣ ਤਾਂ 5 4 10 ਸਾਲਾਂ ਤੋਂ ਕਾਫੀ ਵੱਧ ਗਏ ਉਹਦਾ ਬਾਬਾ ਜੀ ਕਿੰਨਾ ਰੋਕਿੰ ਪੂਰੀ ਕਿਰਪਾ ਜੀ ਪੂਰੀ ਕਦੋਂ ਤੋ ਆ ਰਹੇ ਹੋ ਸਰਿਸ ਮੰਦਰ ਦੇ ਵਿੱਚ ਅਸੀਂ ਅੱਜ ਦੂਜੀ ਵਾਰ ਆਏ ਹਾਂ ਲੇਕਿਨ ਇਹ ਕਿ ਮਨ ਚ ਆਸਥਾ ਲੈ ਕੇ ਆਉਣਾ ਵੀ ਇੱਥੇ ਆਂਦੇ ਹਰ ਮਨੋ ਕਾਮਨਾ ਪੂਰੀ ਹੁੰਦੀ ਹੈ ਸਾਡੀਆਂ ਪੂਰੀਆਂ ਹੁੰਦੀਆਂ ਨੇ ਤੁਸੀਂ ਮਨੇ ਕਾਮਨਾ ਕੋ ਮਨ ਤੇ ਦੋਚੀ ਵੀ ਬਾਬਾ ਜੀ ਪੂਰੀ ਕਰਨਗੇ ਬੁਲਕੋ ਕਰਨਗੇ ਜਿਵੇਂ ਸੋਚ ਕੇ ਆਏ ਕਰਨਗੇ ਪੂਰੀ ਜੀ ਸ਼੍ਰੀ ਬਾਲਾ ਜੀ ਜੀ ਕਦੋਂ ਤੋ ਆ ਰਹੇ ਹੋ ਬਾਬਾ ਜੀ ਸਮਦਰ ਦੇ ਵਿੱਚ ਬਾਲਾ ਜੀ ਮੰਦਿਰ ਮਾਤੇ ਹੋਗੇ 10 ਸੇ 12 ਸਾਲ ਹੋਗੇ ਜੀ ਮੰਦਿਰ ਮਾਤੇ ਹੋਏ ਬੜੀ ਆਸਥਾ ਹੈ ਮੰਦਿਰ ਕੀ ਬਹੁਤ ਮਾਨਤਾ ਹੈ ਔਰ ਹਰ ਕਾਮ ਮੇ ਉਰੇ ਉਹ ਸਿੱਧੂ ਹੈ ਕੰਮ ভক্তੋ ਕੇ ਸਾਰੇ ਕੰਮ ਸਿੱਧੂ ਹੈ ਜੀ ਕੀ ਕੀ ਜੀਵਨ ਮੇਂ ਤਬਦੀਲੀਆਂ ਆਈ ਬਾਬਾ ਜੀ ਕੇ ਬਾਦ ਆਨੇ ਜੀਵਨ ਮੇਂ ਬਹੁਤ ਤਬਦੀਲੀਆਂ ਆਈ ਜੀ ਬਹੁਤ ਤਬਦੀਲੀਆਂ ਇਹ ਬਹੁਤ ਸਟਰਗਲ ਕਰ ਰਹੇ ਥੇ ਸਟਰਗਲ ਸੇ ਬਾਹਰ ਨਿਕਾਲਾ ਜੀ ਬਾਲਾ ਜੀ ਨੇ ਬਹੁਤ ਤਬਦੀਲੀਆਂ ਆਈ ਜੀ ਕਿ ਬਿਆਨ ਨਹੀਂ ਕਰ ਸਕਦੇ ਜੀ ਬਸ ਕਦੋਂ ਤੋਂ ਆ ਰਹੇ ਹੋ ਮੰਦਰ 'ਚ ਮੱਥਾ ਟੇਕਣ ਮੈਂ ਤਾਂ ਅੱਜ ਫਸਟ ਟਾਈਮ ਆਈ ਹਾਂ ਜੀ ਮੈਂ ਤਾਂ ਆਪਣੇ ਬ੍ਰਦਰ ਕੇ ਪਾਸ ਆਈ ਹੋਈ ਥੀ ਤਾਂ ਮੇਰੇ ਕੋ ਕਹਤੇ ਆਪਕੋ ਮੱਥਾ ਟਿਕਾਣੇ ਲੈ ਕੇ ਚਲਤੇ ਆ ਅੱਜ ਲੁਧਿਆਣਾ ਸੇ ਨਹੀਂ ਹੋ ਨਹੀਂ ਪਟਿਆਲਾ ਸੇ ਆਈ ਹਾਂ ਮੈਂ ਤਾਂ ਪਟਿਆਲਾ ਸੇ ਆਇਓ ਸਪੈਸ਼ਲ ਮੱਥਾ ਟੇਕਣ ਹਾਂ ਜੀ ਹਾਂ ਜੀ ਕਿਹਦਾ ਲਗਾ ਦਰਬਾਰ ਮੇ ਆਪ ਜਾ ਕੇ ਆਇਓ ਮੱਥਾ ਟੇਕ ਕੇ ਆਇਓ ਲਗਾ ਬੜਾ ਸਿਸਟਮ ਸੇ ਮੱਥਾ ਟਿਕਤਾ ਹੈ ਕੋਈ ਐਸੇ ਨਹੀਂ ਹੈ ਕਿ ਭਈ ਭੀੜ ਕੇ ਅੰਦਰ ਉਹ ਹੋ ਰਿਹਾ ਹੈ बड़ा सिस्टम से मथा है जी। मन में आएगा भी अगली बार दर्शन करने आएंगे। जरूर आएगा जी हाँ जी जरूर आएगा जी लुधियाना आएंगे तो दर्शन करके जाए बिल्कुल बिल्कुल जरूर आएंगे दर्शन करने जय श्री